ਤੇ ਮੀਟਿੰਗ ਦਾ ਅਜੇ ਤਾਂ ਜੱਟਾ ਦੀ ਪਤਾ ਬੈਠ ਕੇ ਗੱਲ ਕਰਾਂਗੇ ਆਜੇ ਤਾਂ ਮੀਟਿੰਗ ਸ਼ੁਰੂ ਹੋਣੀ ਹੈ ਤਰੱਕੀ ਆ ਚਰਨਜੀਤ ਪ੍ਰਾੜ ਨੇ ਲੈਟਰ ਲਿਖਿਆ ਹੈ ਕਿ ਪੰਜ ਮੈਂਬਰੀ ਕਮੇਟੀ ਬਣਾਈ ਜਾਏ ਤੇ ਜਿਹੜੀ ਮਾਫੀ ਮੰਗੀ ਗਈ ਸੀ ਅਗਲ ਤੱਕ ਉਹ ਵਿਧੀ ਪੁਰਵਗ ਨਹੀਂ ਸੀ ਇਹ ਲੈਟਰ ਉਹਨਾਂ ਨੇ ਚਰਜੀਤ ਪ੍ਰਾੜ ਦੇ ਵਿੱਚ ਲੈਟਰ ਲਿਖਿਆ ਬੁਲਾਰੇ ਨੇ ਦੇਖੋ ਹਰ ਬੰਦਾ ਆਪਣਾ ਆਪਣਾ ਸੁਝਾਅ ਦਿੰਦਾ ਹਰ ਇੱਕ ਨੂੰ ਇਹੀ رائے ਆ ਵੀ ਮਿਲ ਕੇ ਪਾਰਟੀ ਪ੍ਰਧਾਨ ਨੂੰ ਇਕੱਲਾ ਇਕੱਲਾ ਆਪਣੀ رائے ਦੋਵੇ ਤੇ ਫਿਰ ਕੰਸੈਂਸਸ ਤਿਆਰ ਹੋਰ ਕਰਕੇ ਕੋਈ ਨੀਤੀ ਬਣਾਈ ਜਾਵੇ ਅ ਮੇਰੀ ਵੀ ਆਪਣੀ رائے ਆ ਵੀ ਹਰ ਬੰਦੇ ਨੂੰ ਆਪਣੀ ਆਪਣੀ رائے ਪਾਰਟੀ ਪ੍ਰਧਾਨ ਨੂੰ ਮਿਲ ਕੇ ਅ ਨਿੱਜੀ ਤੌਰ ਤੇ ਜਾਂ ਇੱਕ ਦੋ ਬੰਦੇ ਇਕੱਠ ਜੋ ਵੀ ਸਮਝਣ ਉਹ ਦਿੱਤਾ ਕਿ ਪਾਰਟੀ ਨੂੰ ਭਵਿਕ ਵਿੱਚ ਸਰਬ ਪ੍ਰਮਾਣਿਤ ਜਾਂ ਲੋਕ ਪ੍ਰਮਾਣਿਤ ਕਿਵੇਂ ਬਣਾਇਆ ਜਾਵੇ ਇਹ ਸਾਡੇ ਲਈ ਸੋਚਣ ਦੀ ਲੋੜ ਆ ਜੇ ਦੇਸ਼ ਦੇ ਅੰਦਰ ਖੇਤਰੀ ਪਾਰਟੀਆਂ ਦਾ ਵਾਰ ਵਧ ਰਿਹਾ ਦੇਸ਼ ਦੇ ਅੰਦਰ ਖੇਤਰੀ ਪਾਰਟੀਆਂ ਮਜ਼ਬੂਤ ਹੋ ਕੇ ਸਾਹਮਣੇ ਆ ਰਹੀਆਂ ਸਾਡੀ ਚਿੰਤਾ ਇਹ ਆ ਕਿ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਆ ਔਰ ਸਭ ਤੋਂ ਵੱਧ ਕ੍ਰੈਡੀਬਿਲਟੀ ਆ ਜਿਸ ਪਾਰਟੀ ਦੋ ਸਰੋਵਣੀ ਕਾਲੀਦਾਲਾ ਤੇ ਇਸ ਪਾਰਟੀ ਨੂੰ ਮਤਲ ਅਸੀਂ ਕਿਵੇਂ ਸਾਹਮਣੇ ਮਜ਼ਬੂਤੀ ਵਿੱਚ ਲੈ ਕੇ ਆਉਣਾ ਇਹ ਸਾਡੇ ਸਾਹਮਣੇ ਸਵਾਲ ਆ ਔਰ ਇਹਦੇ ਲਈ ਨਿੱਜੀ ਤੌਰ ਤੇ ਪਹਿਲਾਂ ਰਾਮਾ ਦੇ ਕੇ ਤੇ ਫਿਰ ਸਾਂਝੀ ਰਾਏ ਤਿਆਰ ਕਰਕੇ ਹੀ ਕੋਈ ਨੀਤੀ ਤਿਆਰ ਕੀਤੀ ਜਾਏਗੀ। ਕੀ ਹੱਲੇ ਵੀ ਲੱਗਦਾ ਕਿ ਬੀਜੇਪੀ ਨਾਲ ਜਾਣਾ ਚਾਹੀਦਾ ਤੁਸੀਂ ਕਿਹਾ ਸੀ? ਇਹ ਤਾਂ ਸਮੇਂ ਦੀਆਂ ਗਿਰੀਆਂ ਗੱਲਾਂ ਨੇ ਜਿਹੜੀਆਂ ਪਿੱਛੇ ਪਿੱਛੇ ਰਹਿ ਗਈਆਂ ਅੱਗੇ ਕੀ ਹੁਣ ਉਹ ਤੈਅ ਕਰਕੇ ਹੀ ਤੁਰਿਆ ਜਾ ਇੱਕ ਪਿਛੇ ਦਾ ਬਿਆਨ ਆ ਸੀ ਉਹ ਕਰਦੇ ਵੀ ਜਿਹੜੇ ਆਪਣੇ ਤੀਸਰੇ ਦਿਸਰੇ ਨੰਬਰ ਤੇ ਆਏ ਨੇ ਉਹ ਲੀਡਰਸ਼ਿਪ ਬਦਲ ਦੀ ਗੱਲਾਂ ਕਰਦੇ ਉਹ ਚਲੋ ਬੀਬਾ ਜੀ ਆਪਣੀ ਬੋਲੀ ਬੋਲੀ ਜਾਂਦੇ ਆ ਕੋਈ ਆਪਣੀ ਬੋਲੀ ਬੋਲੀ ਜਾ ਰਿਹਾ ਇਸ ਮਾਮਲੇ ਤੇ ਸਾਰੇ ਆਪਣੇ ਆਪਣੀ ਬੋਲੀ ਬੋਲਦੇ ਨੇ ਉਹਦਾ ਨਹੀਂ ਮੀਟਿੰਗ ਤੇ ਤਾਂ ਅਜੇ ਤਾਂ ਜੱਟਾ ਦੀ ਪਤਾ ਬੈਠ ਕੇ ਗੱਲ ਕਰਾਂਗੇ ਜੀ ਅੱਜ ਤਾਂ ਮੀਟਿੰਗ ਸ਼ੁਰੂ ਹੋਣੀ ਆ ਤਰੱਕੀ ਆ ਚਰਨਜੀਤ ਪ੍ਰਾੜ ਨੇ ਲੈਟਰ ਲਿਖਿਆ ਹੈ ਕਿ ਪੰਜ ਮੈਂਬਰੀ ਕਮੇਟੀ ਬਣਾਈ ਜਾਏ ਤੇ ਜਿਹੜੀ ਮਾਫੀ ਮੰਗੀ ਗਈ ਸੀ ਅਗਲ ਤੱਕ ਉਹ ਵਿਧੀ ਪੁਰਾਣੀ ਸੀ ਇਹ ਲੈਟਰ ਉਹਨਾਂ ਲਿਖਿਆ ਚਰਜੀਤ ਪ੍ਰਾੜ ਦੇ ਵਿੱਚ ਲੈਟਰ ਲਿਖਿਆ ਬੁਲਾਰੇ ਨੇ ਦੇਖੋ ਹਰ ਬੰਦਾ ਆਪਣਾ ਆਪਣਾ ਸੁਝਾਅ ਦਿੰਦਾ ਹਰ ਇੱਕ ਨੂੰ ਇਹੀ رائے ਆ ਵੀ ਮਿਲ ਕੇ ਪਾਰਟੀ ਪ੍ਰਧਾਨ ਨੂੰ ਇਕੱਲਾ-ਕੱਲਾ ਆਪਣੀ رائے ਦੋਵੇ ਤੇ ਫਿਰ ਕੰਸੈਂਸਸ ਤਿਆਰ ਹੋਰ ਕਰਕੇ ਕੋਈ ਨੀਤੀ ਬਣਾਈ ਜਾਵੇ ਮੇਰੀ ਵੀ ਆਪਣੀ رائے ਆ ਵੀ ਹਰ ਬੰਦੇ ਨੂੰ ਆਪਣੀ ਆਪਣੀ ਰਾਏ ਪਾਰਟੀ ਪ੍ਰਧਾਨ ਨੂੰ ਮਿਲ ਕੇ ਅ ਨਿੱਜੀ ਤੌਰ ਤੇ ਜਾਂ ਇੱਕ ਦੋ ਬੰਦੇ ਇਕੱਠ ਜੋ ਵੀ ਸਮਝਣ ਉਹ ਦਿੱਤਾ ਕਿ ਪਾਰਟੀ ਨੂੰ ਭਵਿਕ ਵਿੱਚ ਸਰਬ ਪ੍ਰਮਾਣਿਤ ਜਾਂ ਲੋਕ ਪ੍ਰਮਾਣਿਤ ਕਿਵੇਂ ਬਣਾਇਆ ਜਾਵੇ ਇਹ ਸਾਡੇ ਲਈ ਸੋਚਣ ਦੀ ਲੋੜ ਹੈ ਅੱਜ ਦੇਸ਼ ਦੇ ਅੰਦਰ ਖੇਤਰੀ ਪਾਰਟੀਆਂ ਦਾ ਵਾਰ ਵਧ ਰਿਹਾ ਦੇਸ਼ ਦੇ ਅੰਦਰ ਖੇਤਰੀ ਪਾਰਟੀਆਂ ਮਜ਼ਬੂਤ ਹੋ ਕੇ ਸਾਹਮਣੇ ਆ ਰਹੀਆਂ ਸਾਡੀ ਚਿੰਤਾ ਇਹ ਆ ਕਿ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਹੈ ਔਰ ਸਭ ਤੋਂ ਵੱਧ ਕ੍ਰੈਡੀਬਿਲਟੀ ਹੈ ਜਿਸ ਪਾਰਟੀ ਦੋ ਸਰੋਵਣੀ ਕਾਲੀਦਾਨਾ ਤੇ ਇਸ ਪਾਰਟੀ ਨੂੰ ਮਤਲਬ ਅਸੀਂ ਕਿਵੇਂ ਸਾਹਮਣੇ ਮਜ਼ਬੂਤੀ ਵਿੱਚ ਲੈ ਕੇ ਆਉਣਾ ਇਹ ਸਾਡੇ ਸਾਹਮਣੇ ਸਵਾਲ ਆ ਔਰ ਇਹਦੇ ਲਈ ਨਿੱਜੀ ਤੌਰ ਤੇ ਪਹਿਲਾਂ ਰਾਵਾਂ ਦੇ ਕੇ ਤੇ ਫਿਰ ਸਾਂਝੀ ਰਾਇ ਤਿਆਰ ਕਰਕੇ ਹੀ ਕੋਈ ਨੀਤੀ ਤਿਆਰ ਕੀਤੀ ਜਾਏਗੀ। ਕੀ ਹਾਲੇ ਵੀ ਲੱਗਦਾ ਕਿ ਭਾਜਪਾ ਨਾਲ ਜਾਣਾ ਚਾਹੀਦਾ ਤੁਸੀਂ ਕਿਹਾ ਸੀ? ਨਹੀਂ ਇਹ ਤਾਂ ਸਮੇਂ ਦੀਆਂ ਅਗਰੀਆਂ ਗੱਲਾਂ ਨੇ ਜਿਹੜੀਆਂ ਪਿੱਛੇ-ਪਿੱਛੇ ਰਹਿ ਗਿਆ। ਅੱਗੇ ਕੀ ਹੋਣਾ ਉਹ ਤੈਅ ਕਰਕੇ ਹੀ ਦੱਸ ਰਹੇ। चलो बीबा जी अपनी बोली बोली जाने अपनी बोली बोली जा रहा इस सारे अपने अपनी बोली देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर